ਲਓ ਵੀ ਮਿੱਤਰੋ, ਪਹਿਲਾਂ ਜ਼ਮਾਨਾ ਹੁੰਦਾ ਸੀਗਾ, ਪਹਿਲਾਂ ਬਜ਼ੁਰਗ ਨਾ ਸੱਥਾਂ ਦੇ ਵਿੱਚ ਬੈਠੇ ਰਹਿੰਦੇ ਸੀ ਤੇ ਘਰਾਂ ਦੀ ਤੇ ਪਿੰਡਾਂ ਦੀ ਨਿਗਰਾਨੀ ਰੱਖਦੇ ਸੀਗੇ। ਪਰ ਹੁਣ ਬਿਜੀ ਲੋਕ ਇੰਨੇ ਹੋ ਗਏ ਕਿ ਹਰ ਇੱਕ ਦੀ ਜਗ੍ਹਾ ਤੇ ਨਿਗਰਾਨੀ ਨਹੀਂ ਰੱਖੀ ਜਾਂਦੀ ਹੈਗੀ। ਪਰ ਲਵੂ ਕਹਿੰਦਾ ਹੁਣ ਹਰ ਇੱਕ ਥਾਵੇਂ ਅਸੀਂ ਨਿਗਰਾਨੀ ਰੱਖਾਂਗੇ। ਤੁਹਾਡਾ ਕੋਈ ਵੀ ਦਫ਼ਤਰ ਹੈਗਾ, ਕੋਈ ਵੀ ਬੈਂਕ ਹੈਗਾ, ਕੋਈ ਵੀ ਸਕੂਲ ਹੈਗਾ, ਕੋਈ ਵੀ ਘਰ ਹੈਗਾ, ਕੋਈ ਵੀ ਮਕਾਨ ਆ, ਕਹਿੰਦਾ ਉੱਥੇ ਅਸੀਂ ਨਿਗਰਾਨੀ ਰੱਖੂਗੇ। ਰੱਖੋਗੇ ਬਾਈ ਜੀ?
ਹਾਂ ਵੀਰੇ, ਰੱਖਾਂਗੇ।
ਕਿਵੇਂ ਰੱਖੋਗੇ ਬਾਈ ਜੀ?
ਆਪਣਾ ਵੀਰੇ ਕੈਮਰਿਆਂ ਦਾ ਕੰਮ ਆ, CCTV ਕੈਮਰਿਆਂ ਦਾ।
ਅੱਛਾ ਵੀਰੇ, ਕੈਮਰੇ ਦਾ ਕੰਮ ਹੈਗਾ। ਕਿੰਨੇ ਤੋਂ ਸਟਾਰਟਿੰਗ ਹੈ ਵੀਰੇ ਆਪਣੇ ਲਵੇ?
ਹਾਂਜੀ ਹਾਂਜੀ ਵੀਰੇ, ਆਪਣੇ ਕੋਲੇ 1200 ਤੋਂ ਰੇਂਜ ਤੋਂ ਸਟਾਰਟਿੰਗ ਹੋ ਜਾਂਦੀ ਆ।
ਠੀਕ ਆ ਬਾਈ।
1200, 2500, 1500, 3500।
ਠੀਕ ਆ ਬਾਈ।
ਆ ਸੋਲਰ ਵਾਲਾ ਕੈਮਰਾ ਆ ਗਿਆ ਵੀਰੇ ਆਪਣੇ ਕੋਲੇ।
ਅੱਛਾ, ਇਹ ਸੋਲਰ
ਇਹ ਮੰਨ ਕੇ ਚੱਲੋ ਵੀ ਜਿੱਥੇ ਬਿਜਲੀ ਨਹੀਂ ਹੈਗੀ ਉੱਥੇ ਕੰਮ ਕਰਦਾ, ਉੱਥੇ ਲੱਗ ਜਾਂਦਾ, ਸਿਮ ਪੈ ਜਾਣਾ ਵਿੱਚ।
ਅੱਛਾ, ਜਿੱਥੇ ਲਾਈਟ ਦਾ ਪ੍ਰਬੰਧ ਨਹੀਂਗਾ ਉੱਥੇ ਇਹ ਕੰਮ ਕਰੂਗਾ।
ਹਾਂਜੀ ਹਾਂਜੀ ਵੀਰੇ, ਉੱਥੇ ਕੰਮ ਕਰੂਗਾ।
ਠੀਕ ਆ ਵੀਰੇ।
ਐਵੇਂ ਖੇਤ ਬੰਨੇ ਲਾਉਣਾ ਹੀ ਕਿਸੇ ਨੇ ਵੀ ਉੱਥੇ ਸਾਰੇ ਸਮੇਂ ਬੰਦਾ ਲਾ ਸਕਦਾ ਹੈਗਾ।
ਹਾਂ, ਸਮਝ ਗਿਆ ਬਾਈ। ਠੀਕ ਆ ਬਾਈ।
ਤੇ ਬਾਕੀ ਵੀਰੇ ਆਪਣੇ ਕੋਲ ਸਿਮ ਵਾਲਾ ਕੈਮਰਾ ਆ ਗਿਆ, ਇਹਦੇ ਸਿਮ ਪੈ ਜਾਂਦਾ।
ਇਹ ਸਿੰਮ ਵਾਲਾ ਆ ਗਿਆ ਵੀਰੇ।
ਹਾਂ ਹਾਂ ਵੀਰੇ, ਇਹਨੂੰ ਵਾਈਫਾਈ ਦੀ ਕੋਈ ਲੋੜ ਨਹੀਂ ਹੈਗੀ।
ਠੀਕ ਆ ਬਾਈ।
ਇੱਕ ਆਹ ਵੀਰੇ ਆਪਣੇ ਕੋਲੇ ਵੀ ਮੰਨ ਕੇ ਚੱਲੋ ਕਿਸੇ ਦੇ ਘਰੇ ਕਿਸੇ ਨੇ ਕੈਮਰੇ ਲਵਾਉਣੇ ਹੁੰਦੇ ਆ, ਕਿਤੇ ਵਾਈਫਾਈ ਵਗੈਰਾ ਨਹੀਂ ਲੱਗਿਆ ਹੁੰਦਾ, ਇਹਦੇ ਸਿਮ ਪਾ ਕੇ ਵਾਈਫਾਈ ਦਾ ਕੰਮ ਵੀ ਇਹ ਤੋਂ ਆਪਾਂ ਲੈ ਸਕਦੇ ਹਾਂ।
ਠੀਕ ਆ ਬਾਈ। ਹਾਂ ਹਾਂ ਬਾਈ। ਠੀਕ ਆ ਬਾਈ। ਮੈਨੂੰ ਇੱਕ ਗੱਲ ਹੋਰ ਦੱਸ ਬਾਈ, ਜੇ ਕਿਸੇ ਨੇ ਇਕੱਠੇ ਚਾਰ ਕੈਮਰੇ ਲਵਾਉਣੇ ਹੋਣ, ਕੋਈ ਡਿਸਕਾਊਂਟ ਹੈਗਾ ਗਾ?
ਹਾਂ ਵੀਰੇ, ਆਪਾਂ 12,000 ਚ ਚਾਰ ਕੈਮਰਾ ਸੈੱਟ ਲਾ ਦਾਂਗੇ।
ਅੱਛਾ ਬਾਈ, 12,000 ਰੁਪਏ ਦੇ ਵਿੱਚ ਲਾ ਦੋਗੇ ਚਾਰ ਕੈਮਰੇ, ਫੁੱਲ ਗਾਰੰਟੀ ਹੋਊਗੀ ਬਾਈ?
ਹਾਂਜੀ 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 ਹਾਂਜੀ, ਫੁੱਲ ਗਾਰੰਟੀ ਵੀਰੇ।
ਤੇ ਠੀਕ ਆ ਬਾਈ, ਆਉਣਾ ਕਿੱਥੇ ਪਊ? ਇੱਕ ਵਾਰੀ ਐਡਰੈਸ ਵੀ ਬੋਲ ਦੇ ਵੀਰੇ।
ਆਪਣਾ ਐਡਰੈਸ ਵੀਰੇ ਸ਼ੇਰਪੁਰ ਥਾਣਾ, ਢਾਲੀ ਵਾਲ ਬੱਤੀ ਥਾਣੇ ਦੀ ਬੈਕ ਸਾਈਡ।
ਘਰੇ ਬੈਠੇ ਮੰਗਵਾਉਣੇ ਹੋਣ, ਭੇਜ ਦੋਗੇ ਬਈ ਆਨਲਾਈਨ?
ਹਾਂ ਹਾਂ ਵੀਰੇ, ਸਾਰਾ ਕੁਝ ਹੋ ਜੂਗਾ, ਆਨਲਾਈਨ ਡਿਲੀਵਰੀ ਬਿਲਕੁਲ ਫ੍ਰੀ ਹੈਗੀ।
ਆ ਡਿਲੀਵਰੀ ਫ੍ਰੀ ਹੈਗੀ।
ਹਾਂ ਹਾਂ ਵੀਰੇ।
ਠੀਕ ਹੈ। ਬਾਕੀ ਇਹਦੇ ਵੀਰੇ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਕੋਈ ਵੀ ਜਾਣਕਾਰੀ ਲੈ ਸਕਦੇ ਹੋ।